ਤੇ ਹੁਣ ਗੱਲ ਕਰਦੇ ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਡੈਮਾਂ ਦਾ ਪਾਣੀ ਹੈ ਜਿਹੜਾ, ਪਾਣੀ ਦਾ ਪੱਧਰ ਲਗਾਤਾਰ ਉੱਪਰ ਵੱਲ ਜਾ ਰਿਹਾ ਹੈ, ਖਤਰੇ ਦੇ ਨਿਸ਼ਾਨ ਵੱਲ ਡੈਮਾਂ ਦਾ ਪਾਣੀ ਦਾ ਪੱਧਰ ਜਾ ਰਿਹਾ ਹੈ। ਤੇ ਉਧਰ ਡੈਮਾਂ ਦੀ ਮੈਨੇਜਮੈਂਟ ਕਮੇਟੀਆਂ ਦੇ ਵੱਲੋਂ ਸਰਕਾਰ ਨੂੰ ਚਿੱਠੀ ਲਿਖ ਕੇ ਕਿਹਾ ਗਿਆ ਹੈ ਕਿ ਜਲਦ ਹੀ ਫਲੱਡ ਗੇਟ ਖੋਲ੍ਹੇ ਜਾ ਸਕਦੇ ਨੇ। ਤੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਬਾਰਿਸ਼ ਕਾਰਨ ਲਗਾਤਾਰ ਤਬਾਹੀ ਬਣੀ ਹੋਈ ਹੈ ਤੇ ਪੋਂਗ ਡੈਮ ਦੇ ਫਲੱਡ ਗੇਟ ਜਿਹੜੇ ਨੇ ਉਸ ਦੇ ਖੁੱਲ੍ਹਣ ਦੀ ਅੱਜ ਪੂਰੀ ਸੰਭਾਵਨਾ ਹੈ, ਕਿਉਂਕਿ ਪੋਂਗ ਡੈਮ ਦੇ ਵਿੱਚ 18,000 ਕਿਊਸਿਕ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਹੁਣ ਤੱਕ ਛੱਡਿਆ ਜਾ ਚੁੱਕਿਆ ਤੇ ਅੱਜ ਸ਼ਾਮ ਵੀ ਪੂਰੀ ਸੰਭਾਵਨਾ ਹੈ ਕਿ ਪਾਣੀ ਹੋਰ ਛੱਡਿਆ ਜਾਵੇਗਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਵੀ Punjab ਸਰਕਾਰ ਨੂੰ ਚਿੱਠੀ ਲਿਖ ਕੇ ਕਿਹਾ ਕਿ ਭਾਖੜਾ ਵਿੱਚੋਂ ਵੀ ਪਾਣੀ ਹੈ ਜਿਹੜਾ ਉਹ ਛੱਡਿਆ ਜਾਵੇਗਾ। ਆਪਣੇ ਪੱਤਰ ਦੇ ਵਿੱਚ BBMB ਨੇ ਕਿਹਾ ਕਿ ਸਥਾਨਕ ਪੋਂਗ ਡੈਮ ਦੇ ਫਲੱਡ ਗੇਟ ਬੁੱਧਵਾਰ ਸ਼ਾਮ 5 ਵਜੇ ਖੋਲ੍ਹੇ ਜਾਣਗੇ। ਸੋ BBMB ਨੇ ਇਸ ਸੰਬੰਧ ਦੇ ਵਿੱਚ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ। ਪੋਂਗ ਡੈਮ ਦੇ ਕੈਚਮੈਂਟ ਏਰੀਆ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ। ਸੋ ਪੋਂਗ ਡੈਮ ਦੇ ਵਿੱਚ ਝੀਲ ਦੀ ਆਮਦ ਹੈ ਜਿਹੜੀ 99,191 ਕਿਊਸਿਕ ਸੀ ਤੇ ਡੈਮ ਦੇ ਵਿੱਚ ਪਾਣੀ ਦਾ ਪੱਧਰ 1369.44 ਫੁੱਟ ਸੀ। ਸੋ ਪਾਵਰ ਹਾਊਸ ਦੇ ਰਾਹੀਂ 18,325 ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਸੋ ਲਗਾਤਾਰ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ, ਨੀਵੇਂ ਇਲਾਕਿਆਂ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਸੂਚਿਤ ਕੀਤਾ ਜਾ ਰਿਹਾ ਹੈ ਕਿ ਦਰਿਆਵਾਂ ਦੇ ਕੰਢੇ ਜਿਹੜੇ ਲੋਕ ਰਹਿੰਦੇ ਨੇ, ਪਾਣੀ ਛੱਡਣ ਦੇ ਕਾਰਨ ਉਹਨਾਂ ਦੀਆਂ ਉਹ ਉੱਥੋਂ ਸੁਰੱਖਿਅਤ ਜਗ੍ਹਾ ਤੇ ਚੱਲ ਜਾਣ, ਕਿਉਂਕਿ ਪਾਣੀ ਵਧਣ ਦੇ ਨਾਲ ਜਿਹੜਾ ਖਤਰਾ ਉਹ ਵੱਧ ਸਕਦਾ। ਇਸ ਕਰਕੇ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸੂਚਿਤ ਕੀਤਾ ਜਾ ਰਿਹਾ ਹੈ ਕਿ ਉਹ ਸੁਰੱਖਿਅਤ ਥਾਵਾਂ ਤੇ ਚਲੇ ਜਾਣ। ਸੋ ਅੱਜ ਇਸ ਗੱਲ ਦੀ ਪੂਰੀ ਸੰਭਾਵਨਾ ਹੈ ਕਿ ਸ਼ਾਮ ਤੱਕ ਜਿਹੜਾ ਇਹਨਾਂ ਡੈਮਾਂ 'ਚੋਂ ਪਾਣੀ ਛੱਡਿਆ ਜਾ ਸਕਦਾ, ਜਿਸ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਕੈਚਮੈਂਟ ਏਰੀਆ ਜਿਹੜਾ ਕਿ ਪ੍ਰਭਾਵਿਤ ਏਰੀਆ, ਨੀਵੇਂ ਇਲਾਕੇ ਨੇ ਜਿੱਥੇ ਪਾਣੀ ਦਾ ਜਿਹੜਾ ਪੱਧਰ ਹੈ ਉਹ ਵੱਧ ਸਕਦਾ ਹੈ, ਉੱਥੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਸਲਾਹ ਵੀ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ।